ਹੁਣ ਜਿਹੜੀ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਫੌਜਾ ਸਿੰਘ ਸਰਾਰੀ ਤੇ ਜਿਹੜਾ ਇੱਕ ਬਚਿੱਤਰ ਲਾਡੀ ਉਹਨਾਂ ਦਾ ਪੀਏ, ਤਾਂ ਬਹੁਤ ਵੱਡੇ ਖੁਲਾਸੇ ਹੋ ਗਏ ਸਾਹਮਣੇ। ਤਾਂ ਇਹ ਵੀਡੀਓ ਤੇ ਬਣੇ ਰਹੋ ਚੈਨਲ ਤੇ, ਪਹਿਲਾਂ ਇਹ ਵੀਡੀਓ ਸੁਣੋ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ।
ਅੱਜ ਉਹੀ ਫੌਜਾ ਸਿੰਘ, ਅੱਜ ਮੈਂ ਉਹਦੀ ਵੀਡੀਓ ਸੁਣੀ, ਧਮਕੀਆਂ ਦੇ ਰਿਹਾ, ਕਹਿੰਦਾ ਜਿਹੜੇ ਧਰਨੇ ਚਾਰ ਬੰਦੇ ਆ ਨਾ, ਉਹਨਾਂ ਦੀ ਔਕਾਤ ਕੀ ਹੈ? ਅੱਜ ਪਾਵਰ ਦੇ ਨਸ਼ੇ 'ਚ ਇੰਨਾ ਅੰਨ੍ਹਾ ਹੋ ਗਿਆ, ਸਾਨੂੰ ਕਹਿੰਦਾ ਤੁਹਾਡੀ ਔਕਾਤ ਕੀ ਦੀ ਕੀ ਹੈ। ਬਾਈ ਸਾਲ ਦੇ ਬੱਚੇ ਨੂੰ ਇਹਨਾਂ ਨੇ ਆਪਣੇ ਨਾਲ ਜੋੜ ਲਿਆ, ਫਿਰ ਉਸ ਨੂੰ ਸੁਪਨੇ ਦਿਖਾਏ ਵੱਡੇ ਵੱਡੇ, ਫਿਰ ਉਸ ਨੂੰ ਸਰਪੰਚੀ ਤੇ ਲੈ ਆਂਦਾ, ਫਿਰ ਉਸ ਤੋਂ ਪੈਸਾ ਲੁੱਟਣਾ ਸ਼ੁਰੂ ਕਰਤਾ। ਅਖੀਰ ਨੂੰ ਉਹਨੂੰ ਇੰਨਾ ਦੁਖੀ ਕਰਤਾ ਕਿ ਉਹ ਬੱਚਾ ਤੇ ਉਸ ਨੇ ਆਪਣੀ ਆਤਮ ਹੱਤਿਆ ਕਰ ਲਈ ਇਹਨਾਂ ਤੋਂ ਮਜਬੂਰ ਹੋ ਕੇ, ਆਪ ਵੋਟਾਂ ਪਾ ਕੇ। ਤੇ ਅੱਜ ਉਹਦਾ ਹਸ਼ਰ ਵੇਖ ਰਹੇ ਹੋ, ਅੱਜ ਉਹਦਾ ਹਸ਼ਰ ਵੀ ਤੁਸੀਂ ਵੇਖ ਰਹੇ ਹੋ। ਬਣਾਉਣਾ ਸੌਖਾ ਹੈ, ਲਾਹੁਣਾ ਔਖਾ ਹੈ। ਤਕੜੇ ਹੋ ਜਾਓ, ਇਨਸਾਫ ਲਵਾਂਗੇ, ਇਨਸਾਫ ਲੈ ਕੇ ਰਵਾਂਗੇ। ਜੇ ਲੋਕ ਇਕੱਠੇ ਹੈ, ਇਸ ਦੁਨੀਆ ਦੀ ਕੋਈ ਤਾਕਤ ਨਹੀਂ। ਇਹ ਉਹੀ ਲੋਕ ਹੈ ਜਿਨ੍ਹਾਂ ਨੇ ਇੰਦਰਾ ਗਾਂਧੀ ਵੀ ਹਰਾਤੀ ਸੀ। ਜਸ਼ਨਦੀਪ ਦੇ ਇਨਸਾਫ ਲਈ ਰੱਖੇ ਧਰਨੇ ਵਿੱਚ ਆਏ ਹੋਏ ਸਾਰੇ ਵੀਰ, ਵੱਡੇ ਛੋਟੇ, ਸਭ ਦਾ ਧੰਨਵਾਦ ਕਰਦਾ ਜਿਹੜੇ ਤੁਸੀਂ ਅੱਜ ਇਨਸਾਫ ਲੈਣ ਲਈ ਇੱਥੇ ਪਹੁੰਚੇ ਹੋ। ਜਸ਼ਨ, ਮੈਂ ਸਮਝਾਂ ਸਾਡੇ ਹੱਥ ਦਾ ਲਾਇਆ ਉਹ ਪਹਿਲਵਾਨ ਸੀਗਾ, ਉਹ ਬੂਟਾ ਸੀਗਾ ਜਿਹੜਾ ਅੱਜ ਪੂਰਾ ਫਲ ਫੁੱਲ ਗਿਆ ਸੀ। ਸਾਡੇ ਹੱਥ ਦਾ ਲਾਇਆ ਬੂਟਾ, ਅਸੀਂ ਪਹਿਲਵਾਨੀ ਸ਼ੁਰੂ ਕਰਾਈ ਉਸ ਨੂੰ, ਲੇਕਿਨ ਉਸ ਦਾ ਅੰਤ ਇੰਨਾ ਮਾੜਾ ਹੋਊਗਾ ਆਪਣੇ ਤੋਂ ਕਦੇ ਕਿਸੇ ਨੇ ਸੋਚਿਆ ਨਹੀਂ ਹੋਣਾ। ਇੱਕ ਬਾਈ ਸਾਲ ਦੇ ਬੱਚੇ ਨੂੰ ਇਹਨਾਂ ਨੇ ਆਪਣੇ ਨਾਲ ਜੋੜ ਲਿਆ, ਫਿਰ ਉਸ ਨੂੰ ਸੁਪਨੇ ਦਿਖਾਏ ਵੱਡੇ ਵੱਡੇ, ਫਿਰ ਉਸ ਨੂੰ ਸਰਪੰਚੀ ਤੇ ਲੈ ਆਂਦਾ, ਫਿਰ ਉਸ ਤੋਂ ਪੈਸਾ ਲੁੱਟਣਾ ਸ਼ੁਰੂ ਕਰਤਾ। ਮਾਪਿਆਂ ਦਾ ਲਾਡਲਾ ਪੁੱਤ ਸੀ, ਬੜਾ ਸੁਨੱਖਾ ਜਵਾਨ। ਇਹਨਾਂ ਨੂੰ ਪਤਾ ਸੀਗਾ ਇਹ ਬੱਚਾ ਆਪਦੇ ਪਿਓ ਨੂੰ ਕਹੂਗਾ ਪੈਸੇ ਇੰਨੇ ਦੇ ਤਾਂ ਦੇਊਗਾ, ਭਾਵੇਂ ਉਹ ਕਰਜ਼ਾ ਚੁੱਕ ਕੇ ਦੇਵੇ। ਉਹਦਾ ਬਾਪ ਤਰਸੇਮ ਸਿੰਘ, ਜਿਹੜਾ ਛੋਟੀ ਜਿਹੀ ਇੱਕ ਜ਼ਮੀਨ ਦਾ ਮਾਲਕ ਹੈ, ਡੇਅਰੀ ਨਾਲ ਗੁਜ਼ਾਰਾ ਕਰਦਾ, ਔਰ ਕਿਵੇਂ ਉਹਨੇ ਕਰਜ਼ਾ ਚੁੱਕ ਕੇ ਪੈਸੇ ਦਿੱਤੇ। ਅਖੀਰ ਸਰਪੰਚ ਬਣਾਤਾ ਪੈਸੇ ਲੈ ਕੇ, ਸਰਪੰਚੀ ਨਹੀਂ ਕਰਨ ਦਿੱਤੀ, ਫਿਰ ਪੈਸੇ ਲਈ ਗਏ, ਫਿਰ ਪੈਸੇ ਲਈ ਗਏ। ਅਖੀਰ ਨੂੰ ਉਹਨੂੰ ਇੰਨਾ ਦੁਖੀ ਕਰਤਾ ਕਿ ਉਹ ਬੱਚਾ ਆਪਦੇ ਮਾਂ ਪਿਓ ਨਾਲ ਗੱਲ ਵੀ ਨਹੀਂ ਸਾਂਝੀ ਕਰ ਸਕਿਆ ਬਹੁਤੀ ਆਪਦੀ ਮੌਤ ਵੇਲੇ, ਤੇ ਉਸ ਨੇ ਆਪਣੀ ਆਤਮ ਹੱਤਿਆ ਕਰ ਲਈ ਇਹਨਾਂ ਤੋਂ ਮਜਬੂਰ ਹੋ ਕੇ। ਅੱਜ ਉਹੀ ਫੌਜਾ ਸਿੰਘ ਅੱਜ ਮੈਂ ਉਹਦੀ ਵੀਡੀਓ ਸੁਣੀ, ਧਮਕੀਆਂ ਦੇ ਰਿਹਾ, ਕਹਿੰਦਾ ਜਿਹੜੇ ਧਰਨੇ ਚਾਰ ਬੰਦੇ ਆ ਨਾ, ਉਹਨਾਂ ਦੀ ਔਕਾਤ ਕੀ ਹੈ? ਅੱਜ ਸਾਡੀਆਂ ਵੋਟਾਂ ਨਾਲ ਇਹ ਠੱਗ ਬੰਦਾ ਸਾਨੂੰ ਝੂਠ ਬੋਲ ਕੇ MLA ਬਣ ਕੇ ਪਾਵਰ ਤੇ ਆ ਕੇ ਅੱਜ ਪਾਵਰ ਦੇ ਨਸ਼ੇ 'ਚ ਇੰਨਾ ਅੰਨਾ ਹੋ ਗਿਆ, ਸਾਨੂੰ ਕਹਿੰਦਾ ਤੁਹਾਡੀ ਔਕਾਤ ਕੀ ਕੀ ਹੈ। ਕਿੱਡੀ ਹੈਰਾਨੀ ਦੀ ਗੱਲ ਆ, ਕਿੱਡੀ ਦੁੱਖ ਦੀ ਗੱਲ ਹੈ। ਮੇਰੇ ਕੋਲੇ, ਮੈਂ ਵੀ ਇੱਥੇ ਆਮ ਆਦਮੀ ਪਾਰਟੀ 'ਚ ਕੰਮ ਕੀਤਾ ਇਸ ਸਾਲ, ਮੇਰੇ ਕੋਲੇ ਬੜੇ ਬੰਦੇ ਐਤਕੀ ਆਏ, ਬੜੇ ਫੋਨ ਆਏ, ਕਹਿੰਦੇ ਐਤਕੀ ਲੋਕ ਕਹਿੰਦੇ ਭਾਵੇਂ ਪਾਰਟੀ ਗਧੇ ਦੇ ਗਲ 'ਚ ਟਿਕਟ ਪਾ ਦੇ ਤੇ ਭਾਵੇਂ ਕੁੱਤੇ ਦੇ ਗਲ 'ਚ, ਐਤਕੀ MLA ਆਮ ਆਦਮੀ ਪਾਰਟੀ ਦਾ ਬਣਾਉਣਾ ਲੋਕਾਂ ਨੇ, ਤੇ ਤੁਸੀਂ ਆਓ ਕੰਮ ਸੰਭਾਲੋ। ਮੈਂ ਸਭ ਨੂੰ ਕਿਹਾ, ਮੈਂ ਇਹਨਾਂ ਨੂੰ ਵੇਖ ਲਿਆ, ਇਹਨਾਂ ਦੇ ਪੱਲੇ ਕੁਛ ਨਹੀਂ। ਇਹ ਦਿੱਲੀ ਦੇ ਲੁਟੇਰੇ ਆ ਗਏ ਪੰਜਾਬ 'ਚ, ਦਿੱਲੀ ਦੇ ਲੁਟੇਰੇ। ਅੱਗੇ ਇੱਧਰੋਂ ਲੁੱਟਾਂ ਹੁੰਦੀਆਂ ਸੀ, ਸਿਕੰਦਰ ਦੇ ਟਾਈਮ ਤੋਂ ਇੱਕੀ ਸੌ ਸਾਲ ਪਹਿਲਾਂ ਤੋਂ ਲੈ ਕੇ ਲੁੱਟਾਂ ਹੋਣ ਲੱਗੀਆਂ ਪੰਜਾਬ ਦੀਆਂ। ਅੱਗੇ ਲੁਟੇਰੇ ਇੱਧਰੋਂ ਆਉਂਦੇ ਸੀ, ਕਾਬਲ ਤੋਂ, ਅਫਗਾਨਿਸਤਾਨ ਤੋਂ, ਈਰਾਨ ਤੋਂ, ਉਸ ਤੋਂ ਅੱਗੇ ਗਜ਼ਨੀ ਤੋਂ। ਹੁਣ ਲੁਟੇਰੇ ਕਿੱਥੋਂ ਆਉਂਦੇ ਆ? ਦਿੱਲੀ ਤੋਂ। ਸੋ ਇਹ ਦਿੱਲੀ ਦੇ ਲੁਟੇਰੇ ਤੁਸੀਂ ਗਧਾ ਕੁੱਤਾ ਜੋ ਵੀ ਹੈ ਬਣਾ ਲਿਆ ਆਪ ਵੋਟਾਂ ਪਾ ਕੇ, ਤੇ ਅੱਜ ਉਹਦਾ ਹਸ਼ਰ ਵੇਖ ਰਹੇ ਹੋ।
ਹੁਣ ਜਿਹੜੀ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਫੌਜਾ ਸਿੰਘ ਸਰਾਰੀ ਤੇ ਜਿਹੜਾ ਇੱਕ ਬਚਿੱਤਰ ਲਾਡੀ ਉਹਨਾਂ ਦਾ ਪੀਏ, ਤਾਂ ਬਹੁਤ ਵੱਡੇ ਖੁਲਾਸੇ ਹੋ ਗਏ ਸਾਹਮਣੇ। ਤਾਂ ਇਹ ਵੀਡੀਓ ਤੇ ਬਣੇ ਰਹੋ ਚੈਨਲ ਤੇ, ਪਹਿਲਾਂ ਇਹ ਵੀਡੀਓ ਸੁਣੋ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਅੱਜ ਉਹਦਾ ਹਸ਼ਰ ਵੀ ਤੁਸੀਂ ਵੇਖ ਰਹੇ ਹੋ। ਬਣਾਉਣਾ ਸੌਖਾ ਹੈ, ਲਾਹੁਣਾ ਔਖਾ ਹੈ, ਕਿਉਂਕਿ ਇਹ ਸਰਕਾਰਾਂ ਦਾ ਕਮਾਊ ਪੁੱਤ ਹੈ, ਕਮਾਊ ਪੁੱਤ।
ਸੁਣੋ ਵੀਡੀਓ।
ਕਮਾਊ ਪੁੱਤ ਨੂੰ ਸਰਕਾਰਾਂ ਛੇਤੀ ਨਹੀਂ ਲਾਹੁੰਦੀਆਂ, ਲਾਹੁਣਾ ਦੂਰ ਦੀ ਗੱਲ ਹੈ। ਅਜੇ ਤੱਕ ਐਫ ਆਈ ਆਰ ਨਹੀਂ ਕੀਤੀ। ਉਹਦਾ ਪਰਿਵਾਰ ਚੀਖਾਂ ਮਾਰ ਕੇ ਕੂਕ ਕੇ ਕਹਿ ਰਿਹਾ ਕਿ ਫੌਜੇ ਤੇ ਉਹਦੇ ਪੀਏ ਨੇ ਸਾਡਾ ਪੁੱਤ ਲੈ ਲਿਆ, ਪੁੱਤ ਖਾ ਲਿਆ, ਪਰ ਕੋਈ ਸੁਣਦਾ? ਇਸ ਕਰਕੇ ਵੀਰੋ, ਆ ਮੈਂ ਤੁਹਾਡੇ ਸਾਹਮਣੇ ਖੜਾ, ਉਣੱਤਰ ਸਾਲ ਦੀ ਉਮਰ ਹੈ, ਆ ਘੰਟੇ ਤੇ ਇੱਥੋਂ ਖੜਾ ਆਪਦੀ ਮਰਜ਼ੀ ਨਾਲ, ਬੈਠਣ ਨੂੰ ਥਾਂ ਪਈ ਹੈ, ਮੈਂ ਖੜਾ। ਔਰ ਮੈਨੂੰ ਭਾਵੇਂ ਇਹੋ ਜਿਹੇ ਇਨਸਾਫ ਦੀ ਖਾਤਰ ਸਾਰਾ ਦਿਨ ਖੜਨਾ ਪਵੇ, ਰਾਤ ਮੈਂ ਖੜਨ ਨੂੰ ਤਿਆਰ ਹਾਂ। ਮੈਂ ਉਣੱਤਰ ਸਾਲ ਦੀ ਉਮਰ 'ਚ ਲੜਾਈ ਲੜਨ ਨੂੰ ਤਿਆਰ ਹਾਂ। ਤੇ ਤੁਸੀਂ ਆ ਜਿਹੜੇ ਨੌਜਵਾਨ ਹੋ, ਤੁਸੀਂ ਤਾਂ ਬਹੁਤ ਕੁਝ ਕਰ ਸਕਦੇ ਹੋ, ਤੁਹਾਡੇ 'ਚ ਬੜਾ ਜਜ਼ਬਾ ਹੈ, ਤੁਹਾਡੀ ਉਮਰ ਹੈ ਲੜਾਈਆਂ ਲੜਨ ਦੀ। ਸੋ ਇਸ ਵੀਰ ਦਾ ਜਿਹੜਾ ਸਿਆਸੀ ਕਤਲ ਹੈ, ਇਹਨੂੰ ਅਜਾਈਂ ਨਾ ਜਾਣ ਦਿਆ ਜਾਏ। ਮੈਂ ਇਸ ਸਟੇਜ ਦੇ ਉੱਪਰ ਕਿਸੇ ਪਾਰਟੀ ਵੱਲੋਂ ਨਹੀਂ ਬੋਲ ਰਿਹਾ, ਮੈਂ ਸਾਡੀ ਭਲਵਾਨਾਂ ਦੀ ਸੰਸਥਾ ਹੈ, ਜਿਹਦੇ ਵਿੱਚ ਪੰਜਾਬ ਦਾ ਪੈਂਤੀ ਸਾਲ ਬਾਅਦ ਮੀਤ ਪ੍ਰਧਾਨ ਰਿਹਾ, ਰੈਸਲਿੰਗ ਫੈਡਰੇਸ਼ਨ ਆਫ ਇੰਡੀਆ, ਜਿਹੜੀ ਹਿੰਦੁਸਤਾਨ ਦੀ ਭਲਵਾਨਾਂ ਲਈ ਸਭ ਤੋਂ ਵੱਡੀ ਸਰਕਾਰੀ ਸੰਸਥਾ ਹੈ, ਉਹਦੇ ਵਿੱਚ ਵਾਈਸ ਪ੍ਰਧਾਨ ਰਿਹਾ ਤੇ ਬੜੇ ਮੁਲਕਾਂ 'ਚ ਜਾ ਕੇ ਆਇਆ ਭਲਵਾਨਾਂ ਦੇ ਨਾਲ। ਭਲਵਾਨ ਪੈਦਾ ਕਰਨੇ ਬੜੇ ਔਖੇ ਐ। ਜਿਹੋ ਜਿਹਾ ਭਲਵਾਨ ਪਾਲ ਲਿਆ, ਜਿਹੋ ਜਿਹਾ ਸਾਹਣ ਪਾਲ ਲਿਆ, ਜਿਹੋ ਜਿਹਾ ਘੋੜਾ ਪਾਲ ਲਿਆ, ਮੈਂ ਆਪ ਭਲਵਾਨੀ ਕੀਤੀ ਹੈ, ਮੁਲਕਾਂ 'ਚ ਗਿਆ, ਇੰਡੀਆ ਲੈਵਲ ਤਾਈਂ, ਇੰਟਰਨੈਸ਼ਨਲ ਲੈਵਲ ਤਾਈਂ। ਤੇ ਅੱਜ ਅੱਜ ਤੱਕ ਵੈਜੀਟੇਰੀਅਨ, ਨਸ਼ਾ ਨਹੀਂ ਕਰਕੇ ਦੇਖਿਆ ਕੋਈ। ਆ ਮੇਰੇ ਪਿੰਡ ਦੇ ਖੜੇ ਨੌਜਵਾਨ, ਆ ਮੇਰੇ ਪਿੰਡ ਦੇ ਬੈਠੇ ਆ ਸਰਦਾਰ ਜਸਕਰਨ ਸਿੰਘ, ਪੁੱਛ ਲਿਓ ਕਿਸੇ ਨੂੰ ਵੀ ਗੁਰਮੀਤ ਸਿੰਘ ਬਰਾੜ ਨੇ ਕਦੇ ਜ਼ਿੰਦਗੀ 'ਚ ਸ਼ਰਾਬ ਪੀਤੀ ਹੋਵੇ, ਮੈਨੂੰ ਕਿਸੇ ਨੇ ਦੇਖਿਆ ਹੋਵੇ, ਆਂਡਾ ਮੀਟ ਵੀ ਖਾਧਾ ਹੋਵੇ ਤਾਂ ਵੀ ਦੱਸ ਦਿਓ।
ਚਲੋ ਉਨਕੋ ਯਾਰ ਥੋੜਾ ਸਮਝ।
ਸੋ ਮੈਂ ਅੱਜ ਤੁਹਾਡੇ ਸਾਹਮਣੇ ਇਸ ਲੜਾਈ ਨੂੰ ਅੰਜਾਮ ਤੱਕ ਪਹੁੰਚਣ ਦੇ ਤੱਕ ਪਹੁੰਚਾਉਣ ਤੱਕ ਤੁਹਾਡੇ ਨਾਲ ਖੜਾ। ਸੋ ਵੀਰੋ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਬੁਲਾਰੇ ਬਹੁਤ ਹੈ। ਸੋ ਤਕੜੇ ਹੋ ਜਾਓ, ਇਨਸਾਫ ਲਵਾਂਗੇ, ਇਨਸਾਫ ਲੈ ਕੇ ਰਵਾਂਗੇ। ਜੇ ਲੋਕ ਇਕੱਠੇ ਹੈ, ਇਸ ਦੁਨੀਆ ਦੀ ਕੋਈ ਤਾਕਤ ਨਹੀਂ। ਇਹ ਉਹੀ ਲੋਕ ਹੈ ਜਿਨ੍ਹਾਂ ਨੇ ਇੰਦਰਾ ਗਾਂਧੀ ਵੀ ਹਰਾਤੀ ਸੀ। ਇਹ ਇਹੀ ਲੋਕ ਹੈ ਜਿਨ੍ਹਾਂ ਨੇ ਕੇਜਰੀਵਾਲ, ਸਤਿੰਦਰ ਜੈਨ, ਆ ਹੋਰ ਜਿਹੜੇ ਪੰਜਾਬ 'ਚ ਇਸ ਵੇਲੇ ਲੁੱਟਦੇ ਫਿਰਦੇ ਆ, ਸਾਰੇ ਉੱਥੋਂ ਹਰਾ ਕੇ ਘੱਲੇ ਲੋਕਾਂ ਨੇ। ਸੋ ਇਹ ਫੌਜਾਂ ਕਿਹੜੀ ਬਾਗ ਦੀ ਮੂਲੀ ਹੈ? ਇਹ ਫੌਜਾਂ ਕਿਸੇ ਬਾਗ ਦੀ ਮੂਲੀ ਨਹੀਂ ਗਾ, ਇਹ ਫੌਜਾਂ ਕੁਛ ਵੀ ਨਹੀਂ ਗਾ। ਇਹ ਜਿਹੜੇ ਸੱਪ ਬਣੇ ਫਿਰਦੇ, ਸੱਪ, ਜਿਹੜਾ ਸੱਪ ਹੁੰਦਾ ਇਹ ਫੰਨ ਚੱਕ ਲੈਂਦਾ, ਫੰਨ ਚੱਕੀ ਫਿਰਦਾ, ਤੇ ਜੇ ਦਸ ਬੰਦੇ ਇਕੱਠੇ ਹੋ ਜਾਣ, ਉਹੀ ਸੱਪ ਫਿਰ ਭੱਜ ਤੁਰਦਾ, ਭੱਜ ਤੁਰਦਾ ਨਾ ਅੱਗੇ ਲੱਗ ਕੇ, ਫੰਨ ਸੱਟ ਕੇ ਭੱਜ ਤੁਰਦਾ।
ਇਹ ਦੁਬਾਰਾ ਚੰਨੇ ਦਾ ਨਾਮ ਚੰਨੇ ਲਿਆ ਕੇ ਚੰਨਾ ਹਰਨੇਕ ਮੈਂ ਮੈਨੂੰ ਬੁਲਾ ਕੇ ਚੰਨੇ ਤੋਂ ਬਾਅਦ ਹਰਨੇਕ ਨਹੀਂ ਚੰਨੇ
ਇਹਦਾ ਭੱਜਣ ਵਾਲਾ ਹੀ ਹੈ।
ਨਹੀਂ ਚੰਨੇ ਨੂੰ ਬੁਲਾ ਕੇ ਹਰਨੇਕ ਮੈਨੂੰ ਪਤਾ
ਚੋਰ ਦੇ ਪੈਰ ਨਹੀਂ ਹੁੰਦੇ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਸੋ ਇਹ ਫੌਜਾ ਸਿੰਘ ਤਾਂ ਗਿਆ ਹੀ ਗਿਆ, ਆਪਾਂ ਇਨਸਾਫ ਲਾਉਣਾ ਹੈ।
ਹੈਲੋ,
ਇਹੀ ਅਫਸਰਾਂ ਤੇ ਜਿਹੜਾ ਦਬਾਅ ਪਾਉਂਦਾ, ਜਿਹਨੇ ਦਬਾਅ ਪਾ ਕੇ ਉਹਦਾ ਸੰਸਕਾਰ ਨਹੀਂ ਹੋਣ ਦਿੱਤਾ ਪਿੰਡ 'ਚ, ਜਿਹਨੇ ਦਬਾਅ ਪਾ ਕੇ ਉਹਦੇ ਫੁੱਲ ਪਵਾਤੇ, ਅਜੇ ਸਿਰਫ ਭੋਗ ਬਚਿਆ, ਉਹ ਹੀ ਅਫਸਰ ਇਹਨੂੰ ਹੱਥ ਕੜੀ ਲਾ ਕੇ।
ਹਾਂਜੀ, ਕਿਵੇਂ ਕਿਵੇਂ ਜੀ?
ਜਸ਼ਨ ਬਾਵਾ ਜੋ ਉਹਨਾਂ ਦੇ ਹੱਕ ਦੇ ਵਿੱਚ ਇਸ ਪਾਰਟੀ ਦਾ ਬਹੁਤ ਵਿਰੋਧ ਕੀਤਾ ਗਿਆ ਸਾਡੇ ਪੰਜਾਬ ਦੇ ਲੋਕਾਂ ਨੇ। ਤਾਂ ਜੀ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਾਂ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।